Hello friends, welcome to my YouTube channel Punjabi food hands. ਅੱਜ ਆਪਾਂ ਬਣਾਵਾਂਗੇ ਜੀ soyabean ਦੀ ਸਬਜ਼ੀ। ਇਹਦੇ ਲਈ ਆਪਾਂ ਲਈ ਹੈ ਜੀ ਇੱਕ ਕੌਲੀ soyabean ਦੀ ਤੇ ਉਹਨੂੰ ਆਪਾਂ ਪਾਣੀ ਦੇ ਵਿੱਚ ਉਬਾਲ ਲਾਂਗੇ ਤੇ ਇਹਦੇ ਵਿੱਚ ਆਪਾਂ ਨਮਕ ਪਾ ਕੇ ਇਹਨੂੰ ਉਬਾਲਾਂਗੇ। ਪਾਣੀ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈਗਾ ਤੇ ਜਦੋਂ ਇਹ ਉਬਲ ਜਾਣ ਤੇ ਇਹਨਾਂ ਨੂੰ ਪਾਣੀ ਚੋਂ ਬਾਹਰ ਕੱਢ ਲੈਣਾ ਤੇ ਚੰਗੀ ਤਰ੍ਹਾਂ ਸੁਕਾ ਲੈਣਾ। ਹੁਣ ਜਿਹੜੀਆਂ soyabean ਦੀ ਵੜੀਆਂ ਆਪਣੀ ਉਬਲ ਚੁੱਕੀਆਂ, ਇਹਨਾਂ ਨੂੰ ਆਪਾਂ ਪਾਣੀ ਚੋਂ ਬਾਹਰ ਕੱਢ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਪਾਣੀ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਹੁਣ ਆਪਾਂ ਤੜਕੇ ਵਾਸਤੇ ਆਪਾਂ ਤੇਲ ਪਾਵਾਂਗੇ ਕੜਾਹੀ ਦੇ ਵਿੱਚ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ, ਇੱਥੇ ਆਪਾਂ ਸਰ੍ਹੋਂ ਦਾ ਤੇਲ ਯੂਜ਼ ਕੀਤਾ। ਇਹ ਆਪਾਂ 3 ਵੱਡੇ ਚਮਚ ਲਏ ਆ ਜੀ ਸਰ੍ਹੋਂ ਦੇ ਤੇਲ ਦੇ। ਤੇਲ ਜਦੋਂ ਪੂਰੀ ਤਰ੍ਹਾਂ ਗਰਮ ਹੋ ਜਾਏ, ਉਦੋਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ। ਜੀਰਾ ਆਪਣਾ ਫਰਾਈ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਕੱਟੀ ਹੋਈ ਹਰੀ ਮਿਰਚ ਯੂਜ਼ ਕਰਾਂਗੇ। ਇਸ ਤੋਂ ਬਾਅਦ ਕੱਟਿਆ ਹੋਇਆ ਲਸਣ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਤੁਸੀਂ ਇਸ ਤਰ੍ਹਾਂ ਲੰਬੇ ਲੰਬੇ ਕੱਟ ਲੈਣੇ ਆ। ਹਲਕਾ ਜਿਹਾ ਫਰਾਈ ਹੋਣ ਤੱਕ ਆਪਾਂ ਇਹਨਾਂ ਨੂੰ ਇੱਦਾਂ ਹੀ ਭੁੰਨਾਂਗੇ, ਜਦੋਂ ਇਹਨਾਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੇ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਇਹ ਸਬਜ਼ੀ ਬਣਾਉਣੀ ਹੈ ਜੀ, ਬਹੁਤ ਹੀ ਵਧੀਆ ਬਣਦੀ ਹੈ ਇੱਦਾਂ। ਹੁਣ ਜਿਹੜੇ ਆਪਣੇ ਪਿਆਜ਼ ਆ ਉਹ ਫਰਾਈ ਹੋ ਚੁੱਕੇ ਆ, ਇਹਨਾਂ ਦਾ ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ 2 ਟਮਾਟਰ ਪਾਵਾਂਗੇ। ਟਮਾਟਰ ਵੀ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਬਣ ਚੁੱਕੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜੀ। ਇਹਦੇ ਵਿੱਚ ਪਾਵਾਂਗੇ ਜੀ ਪੀਸੀ ਹੋਈ ਲਾਲ ਮਿਰਚ, ਥੋੜ੍ਹਾ ਜਿਹਾ ਹਲਦੀ ਪਾਊਡਰ, ਇਸ ਤੋਂ ਬਾਅਦ ਪਾਵਾਂਗੇ ਜੀ ਪੀਸਿਆ ਹੋਇਆ ਜਿਹੜਾ ਆਪਣਾ ਜੀਰਾ ਸੀਗਾ, ਉਹਨੂੰ ਆਪਾਂ ਰੋਸਟ ਕਰ ਲਿਆ ਸੀਗਾ। ਰੋਸਟ ਕਰਕੇ ਉਹਨੂੰ ਪੀਸ ਕੇ ਉਹਦਾ ਪਾਊਡਰ ਤਿਆਰ ਕੀਤਾ। ਹੁਣ ਉਹਦੇ ਉੱਪਰ ਪਾਵਾਂਗੇ ਜੀ ਸੁੱਕੀ ਮੇਥੀ। ਨਮਕ ਆਪਾਂ ਇਹਦੇ ਵਿੱਚ ਬਾਅਦ ਵਿੱਚ ਪਾਵਾਂਗੇ, ਕਿਉਂਕਿ ਪਹਿਲਾਂ ਵੀ ਆਪਾਂ ਨਮਕ ਜਦੋਂ ਉਬਾਲਿਆ ਸੀਗਾ ਵੜੀਆਂ ਨੂੰ, ਉਦੋਂ ਆਪਾਂ ਪਾ ਲਿਆ ਸੀ। ਨਮਕ ਅਤੇ ਮਸਾਲੇ ਦੀ ਜਿਹੜੀ ਵਰਤੋਂ ਉਹ ਬਾਅਦ ਵਿੱਚ ਕਰਾਂਗੇ।
ਜਦੋਂ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ, ਥੋੜ੍ਹਾ ਆਪਾਂ ਘੱਟ ਫਲੇਮ 'ਤੇ ਪਕਾਉਣਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਬਣ ਗਿਆ ਇਹ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਅੱਧਾ ਗਲਾਸ ਪਾਣੀ ਪਾਇਆ ਜੀ ਇੱਥੇ ਆਪਾਂ। ਇਹਨੂੰ ਫਿਰ ਤੋਂ ਥੋੜ੍ਹੇ ਸਮੇਂ ਲਈ ਆਪਾਂ ਪਕਾਵਾਂਗੇ। 2 ਮਿੰਟ ਤੱਕ ਇਹਨੂੰ ਪਕਾਉਣਾ ਜੀ। ਹੁਣ ਤੜਕੇ ਦੇ ਵਿੱਚ ਆਪਾਂ 1 ਚਮਚਾ ਦੇਸੀ ਘਿਓ ਦਾ ਐਡ ਕਰਾਂਗੇ। ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ 2 ਆਲੂ ਪਾਵਾਂਗੇ ਜੀ। ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀਆਂ ਵੜੀਆਂ ਉਬਾਲ ਕੇ ਰੱਖੀਆਂ ਸੀ, ਉਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਜੀ। ਇਹਨਾਂ ਨੂੰ ਆਪਾਂ ਤੜਕੇ ਦੇ ਵਿੱਚ ਹੀ ਐਡ ਕਰ ਦਾਂਗੇ। soyabean ਤੇ ਆਲੂ ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੜਕੇ 'ਚ ਮਿਕਸ ਕਰਾਂਗੇ। ਹੁਣ ਆਪਾਂ ਇਹਨੂੰ ਥੋੜ੍ਹੇ ਸਮੇਂ ਲਈ ਢੱਕ ਕੇ ਰੱਖ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਨਾਲੋਂ ਬਹੁਤ ਵਧੀਆ ਬਣ ਚੁੱਕੀ ਹੈ ਇਹ। ਇਸ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤੇ ਇਹਦੇ ਵਿੱਚ ਫਿਰ ਤੋਂ ਅੱਧਾ ਗਲਾਸ ਪਾਣੀ ਦਾ ਜਿਹੜਾ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਹਨੂੰ 5 ਤੋਂ 7 ਮਿੰਟ ਤੱਕ ਪਕਾਉਣਾ, ਤਾਂ ਕਿ ਜਿਹੜੀ ਗਰੇਵੀ ਹੈ ਇਹਦੀ ਬਹੁਤ ਵਧੀਆ ਬਣ ਸਕੇ। ਇਹਨੂੰ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਜੀ। ਹੁਣ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਨਮਕ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕਰਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜਾਣ। ਥੋੜ੍ਹੇ ਸਮੇਂ ਲਈ ਇਹਨੂੰ ਫਿਰ ਪਕਾਵਾਂਗੇ। ਸਬਜ਼ੀ ਹੈ ਜੀ ਹੁਣ ਬਣ ਕੇ ਤਿਆਰ ਹੈ, ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੈ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ ਸਬਜ਼ੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਬਣੀ ਹੈ।
ਇਹਨੂੰ ਤੁਸੀਂ ਰੋਟੀ, ਪਰੌਂਠੇ ਜਾਂ ਕਿਸੇ ਨਮਕੀਨ ਚੌਲਾਂ ਦੇ ਨਾਲ ਵੀ ਯੂਜ਼ ਕਰ ਸਕਦੇ ਹੋ।